ਬਾਬਾ ਜੀ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ।
ਸੰਗਤੇ ਨੀ ਮੇਰਾ ਨਾਂ ਗੁਜਰੀ, ਵਾਹ ਵਾਹ। ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ। ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ।
ਸਾਹਿਬਜਾਦਿਆਂ ਦੀ ਯਾਦ ਦੇ ਵਿੱਚ ਹਰ ਜਗ੍ਹਾ ਲੰਗਰ ਲਾਏ ਜਾਂਦੇ ਨੇ ਅਤੇ ਉਹਨਾਂ ਨੂੰ ਯਾਦ ਕਰਕੇ ਸ਼ਰਧਾਂਜਲੀ ਦਿੱਤੀ ਜਾਂਦੀ ਆ। ਆਪਣੇ ਵੀ ਲੰਗਰ ਲੱਗਿਆ ਹੋਇਆ ਸੀ, ਸੇਵਾ ਕਰ ਰਹੇ ਆ ਸਾਰੇ। ਪਾਠ ਦਾ ਪ੍ਰਕਾਸ਼ ਹੋਇਆ ਹੋਇਆ ਸੀਗਾ ਅਤੇ ਜੋ ਵੀ ਜਿਸ ਤੋਂ ਵੀ ਜਿੰਨੀ ਸੇਵਾ ਹੁੰਦੀ ਆ, ਉਹ ਸਾਰੇ ਕਰਦੇ ਆ ਅਤੇ ਨਾਲ ਹੀ ਨਾਲ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ। ਇਸ ਤਰ੍ਹਾਂ ਸਾਰੇ ਅਲੱਗ ਅਲੱਗ ਜਗ੍ਹਾ ਬੈਠੇ ਸੀਗੇ। ਸਬਜ਼ੀਆਂ ਵਗੈਰਾ ਉੱਧਰ ਪ੍ਰਸ਼ਾਦੇ ਦਾ ਜਿਹੜਾ ਸੇਵਾ ਚੱਲ ਰਹੀ ਸੀਗੀ। ਇੱਧਰ ਸਬਜ਼ੀਆਂ, ਲਸਣ, ਪਿਆਜ਼ ਅਤੇ ਜੋ ਵੀ ਸਬਜ਼ੀ ਬਣਨੀ ਹੁੰਦੀ ਆ, ਉਹ ਸਵੇਰ ਦੀ ਤਿਆਰੀ ਕਰਨੀ ਹੁੰਦੀ ਆ, ਉਹ ਸਾਰੀਆਂ, ਜਿਵੇਂ ਮੇਥੇ ਜਾਂ ਮੂਲੀ ਵਾਲੀ ਰੋਟੀ ਬਣਦੀ ਆ, ਫਿਰ ਉਹਦੇ ਲਈ ਸਭ ਤਿਆਰੀ ਕੀਤੀ ਜਾਂਦੀ ਆ। ਗੁਰਦੁਆਰਾ ਸਾਹਿਬ ਹੀ ਸਾਰੇ ਜਿਹੜੇ ਹੁੰਦੇ ਆ, ਸੇਵਾ ਕਰਦੇ ਆ ਅਤੇ ਇੱਥੇ ਹੀ ਲੰਗਰ ਪ੍ਰਸ਼ਾਦਾ ਛਕਦੇ ਆ। ਬੱਚੇ ਜਿਹੜਾ ਆਪਣਾ ਮਤਲਬ ਖੇਡਣ 'ਚ ਲੱਗੇ ਹੋਏ ਆ ਸਾਰੇ ਇੱਧਰ, ਅਤੇ ਉੱਧਰੋਂ ਸੜਕ ਤੋਂ ਲੰਘਣ ਵਾਲੀ ਜਿਹੜੀ ਸੰਗਤ ਆ, ਉਹ ਪ੍ਰਸ਼ਾਦਾ ਉੱਧਰੋਂ ਛਕਦੀ ਆ। ਅਤੇ ਸ਼ਾਮ ਦਾ ਟਾਈਮ ਆ, ਲੰਗਰ ਦੀਆਂ ਜਿਹੜੀਆਂ ਪੰਗਤਾਂ ਲੱਗੀਆਂ ਹੋਈਆਂ ਨੇਗੀਆਂ, ਸੰਗਤਾਂ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇਗੀਆਂ ਅਤੇ ਸੇਵਾ ਕਰਨ ਵਾਲੇ ਸੇਵਾ ਕਰ ਰਹੇ ਨੇਗੇ। ਹੁਣ ਫੋਨ ਵਗੈਰਾ ਹੋਰ ਸਾਧਨ ਹੋਣ ਕਰਕੇ ਸਾਰੇ ਜਾਗਰੂਕ ਹੋ ਗਏ ਆ ਅਤੇ ਮਤਲਬ ਉਸ ਚੀਜ਼ ਨੂੰ ਮਹਿਸੂਸ ਕਰਦੇ ਆ, ਅਹਿਸਾਸ ਕਰਦੇ ਆ। ਪਹਿਲਾਂ ਜਿਹੜਾ ਇੰਨਾ ਨਹੀਂ ਸੀ ਪਤਾ ਹੁੰਦਾ, ਹੁਣ ਜਿੰਨੀ ਮਤਲਬ ਜਾਗਰੂਕਤਾ ਸਾਰੇ ਲੋਕਾਂ ਦੇ ਵਿੱਚ ਹੈਗੀ ਆ, ਬੱਚੇ ਬੱਚੇ ਨੂੰ ਪਤਾ ਏ ਸਾਹਿਬਜ਼ਾਦਿਆਂ ਦੇ ਦਿਨਾਂ ਦਾ। ਵਿਯੋਗ ਦੇ ਵਿੱਚ ਯਾਦ ਕੀਤਾ ਜਾਂਦਾ। ਇਹ ਵੀਡੀਓ ਸਾਰੀ ਪਹਿਲਾਂ ਵੋਇਸ ਦੇ ਨਾਲ ਸੀਗੀ, ਪਰ ਆਵਾਜ਼ ਆ ਜਿਹੜੀ ਇਹਦੀ ਪਤਾ ਨਹੀਂ ਕਿਉਂ ਨਹੀਂ ਆ ਰਹੀ ਹੈਗੀ, ਕਿਵੇਂ ਬੰਦ ਹੋ ਗਈ ਆ, ਇਸ ਲਈ ਮੈਨੂੰ ਬੋਲ ਕੇ ਆ ਜਿਹੜੀ ਵੀਡੀਓ ਪਾਉਣੀ ਪਈ। ਅੰਦਰ ਅਗਲੇ ਦਿਨ ਦੇ ਪਾਠ ਦੇ ਪ੍ਰਕਾਸ਼ ਹੋਏ ਹੋਏ ਸੀਗੇ, ਉਹਨਾਂ ਦੇ ਜਿਹੜੀ ਸਮਾਪਤੀ ਸੀਗੀ ਅੱਜ, ਇਸ ਲਈ ਸੰਗਤ ਆ ਜਿਹੜੀ ਜੁੜ ਕੇ ਬੈਠੀ ਆ। ਸ਼ਬਦ ਕੀਰਤਨ ਹੋ ਰਿਹਾ ਹੈ, ਉਹ ਸ਼ਬਦ ਕੀਰਤਨ ਆ ਜਿਹੜਾ ਸਰਵਣ ਕਰ ਰਹੇ ਨੇ ਸਾਰੇ ਬੈਠ ਕੇ। ਬਹੁਤ ਸਾਰੀ ਸੰਗਤ ਆ ਜਿਹੜੀ ਆਪਣੇ ਪਿੰਡਾਂ ਦੇ ਵਿੱਚ ਪਾਠ ਪ੍ਰਕਾਸ਼ ਕਰਦੀ ਆ ਅਤੇ ਸੇਵਾ ਕਰਦੀ ਆ, ਲੰਗਰ ਲਾਉਂਦੀ ਆ। ਥਾਂ ਥਾਂ 'ਤੇ ਬਹੁਤ ਲੰਗਰ ਲੱਗੇ ਹੋਏ ਨੇ ਅਤੇ ਕਈ ਸੰਗਤਾਂ ਉੱਥੇ ਫਤਿਹਗੜ੍ਹ ਸਾਹਿਬ ਜਾ ਕੇ ਵੀ ਜਿਹੜੀ ਸੇਵਾ ਕਰਦੀਆਂ ਨੇ, ਸਾਹਿਬਜ਼ਾਦਿਆਂ ਨੂੰ ਯਾਦ ਕਰਦੀਆਂ ਨੇ। ਬਾਬਾ ਜੀ ਦੇ ਢੰਡੀ ਵਾਲਿਆਂ ਦੇ ਦੀਵਾਨ ਵੀ ਆ ਜਿਹੜੇ ਲੱਗੇ ਹੋਏ ਆ।
ਅੱਜ ਕੱਲ੍ਹ ਤਾਂ ਫੋਨਾਂ 'ਤੇ ਸਾਰਾ ਕੁਛ ਆ ਜਾਂਦਾ ਹੈ, ਜਿਨ੍ਹਾਂ ਨੇ ਵੀ ਮਤਲਬ ਜੁੜਨਾ ਹੁੰਦਾ ਫੋਨ 'ਤੇ ਜੁੜ ਜਾਂਦੇ ਆ। ਫਤਿਹਗੜ੍ਹ ਸਾਹਿਬ ਵੀ ਸਾਰੇ ਹੌਲੀ ਹੌਲੀ ਕਰਕੇ, ਕੋਈ ਪਹਿਲਾਂ, ਕੋਈ ਪਿੱਛੋਂ, ਕੋਈ ਸਾਹਿਬਜ਼ਾਦਿਆਂ ਦੇ ਦਿਨਾਂ ਵਿੱਚ, ਕੋਈ ਬਾਅਦ ਦੇ ਵਿੱਚ ਜਿਹੜਾ ਮੱਥਾ ਟੇਕਣ ਜਾਂਦਾ ਏ, ਉਹਨਾਂ ਨੂੰ ਜਿਹੜਾ ਯਾਦ ਕਰਦਾ ਏ। ਇੰਨੀ ਠੰਡ ਦੇ ਵਿੱਚ ਸਾਨੂੰ ਇਸ ਤਰ੍ਹਾਂ ਹੀ ਮਤਲਬ ਠੰਡ ਬਹੁਤ ਲੱਗਦੀ ਆ, ਪਰ ਉਹਨਾਂ ਸਾਹਿਬਜ਼ਾਦਿਆਂ ਨੇ ਠੰਡੇ ਬੁਰਜ ਦੇ ਵਿੱਚ ਰਹਿ ਕੇ ਆਪਣੀਆਂ ਸ਼ਹੀਦੀਆਂ ਦਿੱਤੀਆਂ ਅਤੇ ਬਿਲਕੁਲ ਵੀ ਆਪਣੇ ਧਰਮ ਤੋਂ ਡੋਲੇ ਨਹੀਂ ਹੈਗੇ। ਸਾਨੂੰ ਵੀ ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਆ ਕਿ ਮਤਲਬ ਆਪਣੇ ਧਰਮ 'ਤੇ ਸਾਨੂੰ ਪੱਕੇ ਰਹਿਣਾ ਚਾਹੀਦਾ ਹੈ। ਸੁੱਖ ਦੁੱਖ ਜ਼ਿੰਦਗੀ ਦਾ ਹਿੱਸਾ ਨੇਗੇ, ਸੁੱਖ ਦੁੱਖ ਆ ਜਿਹੜੇ ਆਉਂਦੇ ਹੀ ਰਹਿੰਦੇ ਆ। ਉਹਨਾਂ ਨੂੰ ਸਾਨੂੰ ਸਹਿਣ ਦੀ ਸ਼ਕਤੀ ਹੈ ਜਿਹੜੀ ਪਾਠ ਦੇ ਨਾਲ, ਪਰਮਾਤਮਾ ਦੇ ਨਾਲ ਜੁੜਨ ਕਰਕੇ ਆ, ਸਹਿਣ ਦੀ ਸ਼ਕਤੀ ਆ ਜਿਹੜੀ ਸਾਡੀ ਵੱਧ ਜਾਂਦੀ ਆ ਅਤੇ ਅਸੀਂ ਉਹਨਾਂ ਨੂੰ ਹੱਸਦੇ ਹੋਏ ਸਹਿ ਲੈਂਦੇ ਹਾਂ। ਇਸ ਤਰ੍ਹਾਂ ਨਹੀਂ ਹੁੰਦਾ ਕਿ ਸਾਨੂੰ ਦੁੱਖ ਨਹੀਂ ਆਉਂਦੇ, ਪਰ ਉਹਨਾਂ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਵੱਧ ਜਾਂਦੀ ਆ।